मुख्यमंत्री रही, राजिंदर कौर भट्टल जी यहाँ पर हमारे पास मौजूद हैं और जो हमारे न्यायपत्र के बारे में आपको बताएंगी और एक अच्छी बात यह है कि पंजाब की प्रदेश महिला कांग्रेस अध्यक्ष हमारे साथ हैं रंधावा मैडम और अर्शप्रीत कडियाल ये तो आपके जाने माने हैं तो बस हम आपका ज़्यादा समय ना लेते हुए सीधे मुद्दे की बात मैम शुरू करेंगे और आपके सवाल जो होंगे वो कोशिश करिएगा कि केवल सुओ मोटो जो आज का सब्जेक्ट है उस पर हो वो उनका ज्यादा स्वागत होगा सब तो पहला मैं तो मैं ए आई सी सी तरफ तो और पंजाब तो साइावा जी तो सारे जो ऑफिसर वीर सारे जी आया कर वेलकम कर देंगे और बहुत अच्छे तरीके अपनी ड्यूटी नभा अच्छा सारे पंजाब चल के आए हैं दे आर ऑल वेलकम ਨੰਬਰ 1 ਨੰਬਰ 2 ਅੱਜ ਮੇਰੀ ਜਦੋਂ ہماری ਬਾਤ ਕਰ ਰਹੇ ਹਾਂ ਇਹਨ ਤੋਂ ਦੇਖੋ ਮੈਨੂੰ ਵੀ ਹਿੰਦੀ ਬੋਲਣਾ ਬੋਲਣੇ ਕੋ ਕੰਨ ਕਰਦਾ ਲੇਕਿਨ ਆਪਤੀ ਨਹੀਂ ਪੂਰੀ ਮੈਂ ਕਹਿੰਦੀ ਹਿੰਦੀ ਪੂਰੀ ਆਪਤੀ ਨਹੀਂ ਬਿੰਦਾ ਵੀ ਬੋਲ ਰਹੀ ਹੂੰ ਮੈਨੂੰ ਅ ਅੱਜ ਜੋ ਸਾਡਾ ਹੈ ਮੁੱਦਾ ਉਹ ਮੁੱਦਾ ਬਹੁਤ ਇੰਪੋਰਟੈਂਟ ਇਸ ਕਰਕੇ ਹੈ ਕਿ ਸਾਡੇ ਗੁਰੂਆਂ ਪੀਰਾਂ ਤੋਂ ਔਰ ਜਾਤੀ ਨੂੰ ਚੱਕਣ ਦੀਆਂ ਗੱਲਾਂ ਹੁੰਦੀਆਂ ਆਈਆਂ ਤਿੰਨ ਚਾਰ ਜਨਰੇਸ਼ਨਸ ਗੁਜ਼ਰ ਗਈਆਂ ਕਿ ਔਰ ਤੋਂ ਉੱਚਾ ਠਾਇਆ ਜਾਓ ਅੱਜ ਉਸ ਦੇ ਉੱਤੇ ਸੀ ਗੱਲ ਕਰ ਰਹੇ ਹਾਂ ਮੈਨਾਂ ਲਾਮਾ ਲਈ ਕੌਣ ਕੀ ਕਰ ਰਿਹਾ ਹੈ ਅਸੀਂ ਕੀ ਕੀਤਾ ਲੋਕ ਪਹਿਲਾਂ ਵਾਅਦੇ ਕਰਦੇ ਫਿਰ ਲੋਕ ਚੋਣ ਮੈਨੀਫੈਸਟੋ ਕਰਦੇ ਦੈਨ ਸਾਰੀਆਂ ਪਾਰਟੀਆਂ ਸਾਨੂੰ ਗਰੰਟੀਆਂ ਤੇ ਆਉਂਦੀਆਂ ਲੇਕਿਨ ਆਈ ਐਮ ਵੈਰੀ ਸੌਰੀ ਇਹ ਦੇਖ ਕੇ ਕਿ ਸਾਰੇ ਲੋਕਾਂ ਨੂੰ ਪਾਰਟੀਆਂਆਂ ਦੀਆਂ ਜਿਹੜੀਆਂ ਗਰੰਟੀਆਂ ਸਾਡੀਆਂ ਵਿਰੋਧੀ ਪਾਰਟੀਆਂ ਦੇ ਰਹੀਆਂ ਚਾਹੇ ਉਹ ਕਹਿੰਦੇ ਮੋਦੀ ਗਰੰਟੀ ਚਾਹੇ ਉਹ ਕਹਿੰਦੇ ਹੈ ਆਪਣਾ ਆਈ ਦੀ ਉਹਦੂਜੀ ਪਾਰਟੀ ਦੀ ਗਰੰਟੀ ਹੈ ਕੇਜਰੀਵਾਲ ਦੀ ਗਰੰਟੀ ਹੈ ਕਿਸੇ ਦੀ ਕਾਲੀ ਦਲ ਦੀ ਗਰੰਟੀ ਹੈ ਅੱਜੋ ਲੋਕਾਂ ਦਾ ਵਿਸ਼ਵਾਸ ਛੁੱਟਦਾ ਜਾ ਰਿਹਾ ਹੈ ਲੇਕਿਨ ਆਈ ਰੀਅਲੀ ਫੀਲ ਪ੍ਰਾਊਡ ਕਿ ਜਿਸ ਪਾਰਟੀ ਵੱਲੋਂ ਅੱਜ ਮੇਰੀ ਡਿਊਟੀ ਲਈ ਗਈ ਹੈ ਆਈਸੀਸੀ ਵੱਲੋਂ ਬੋਲਣ ਵਾਸਤੇ ਮੈਂ ਉੱਥੇ ਤੁਹਾਨੂੰ ਸਿਰਫ ਇਹ ਹੀ ਦੱਸਣਾ ਕਿ ਸਿਆ ਗਰੰਟੀ ਦਿੱਤੀ ਹੈ ਮੈਂ ਤੁਹਾਨੂੰ ਇਹ ਦੱਸਣਾ ਹੈ ਕਿ ਤੁਸੀਂ ਇਹ ਵੀ ਫਰਕ ਜ਼ਰੂਰ ਵਿਚਾਰਿਓ ਕਿ ਗਰੰਟੀ ਦਿੱਤੀ ਤੇ ਗਰੰਟੀ 90% ਤੋਂ ਵੱਧ ਪੂਰੀ ਕਿਨੇ ਕੀਤੀ ਇੰਪਲੀਮੈਂਟ ਕਿਸ ਪਾਰਟੀ ਦੇ ਸਮੇਂ ਵਿੱਚ ਗਰੰਟੀ ਹੋਈ ਜਿਹੜੀ ਕਹੀ ਗਈ ਕਿ ਫਰਕ ਕਿਤੇ ਨਹੀਂ ਜਾਂਦਾ ਤੇ 100 ਦੀ 100% ਫੇਰ ਕਿਹੜੀ ਪਾਰਟੀ ਵੱਲੋਂ ਹੋਈ ਇੱਕ ਤਾਂ ਇਹ ਇਹਦੇ ਵਿੱਚ ਸਾਰੀ ਇੰਪੋਰਟੈਂਟ ਹੈ ਕਿਉਂਕਿ ਚੌਥਾ ਥਾਮੋ মিডিਆ ਤੁਸੀਂ ਇਸ ਗੱਲ ਨੂੰ ਸਾਡੀ ਅਸੀਂ ਸਾਰੀਆਂ ਬੱਚੀਆਂ ਸਾਡੇ ਹਰ ਫੀਲਡ ਵਿੱਚ ਹੈਗੀਆਂ ਅਸੀਂ ਸਮਝਦੇ ਹਾਂ ਕਿ ਤੁਹਾਡੀ ਕਲ ਇੱਕ ਸੱਚਾਈ ਲਿਖੂਗੀ ਮੈਂ ਅੱਜ ਕੀ ਕਰ ਰਹੀ ਆ ਇਹ ਮੈਂ ਬਾਅਦ ਵਿੱਚ ਦੱਸਦੀ ਆ ਕਿ ਸਭ ਤੋਂ ਪਹਿਲਾਂ ਮੈਂ ਕਹਿੰਨੀ ਕਿ ਇੱਕ ਚੀਜ਼ ਹੋਰ ਬੜੀ ਇੰਪੋਰਟੈਂਟ ਹੁੰਦੀ ਹੈ ਕਿ ਪਹਿਲ ਕਿਹਨੇ ਕੀਤੀ ਪਹਿਲਾ ਪੱਥਰ ਕਿਹਨੇ ਮਾਰਿਆ ਸ਼ੁਰੂਆਤ ਕਿਹਨੇ ਕੀਤੀ ਜੋ ਮੈਂ ਕਿਹਾ ਸਾਡੇ ਗੁਰੂਆਂ ਪੀਧਾਨ ਨੇ ਕੀਤੀ ਲੇਕਿਨ ਉਸ ਤੋਂ ਬਾਅਦ ਹਿੰਦੁਸਤਾਨ ਔਰ ਹਿੰਦੁਸਤਾਨ ਦੀ ਕਾਂਗਰਸ ਪਾਰਟੀ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇੱਕ ਔਰਤ ਨੂੰ ਪ੍ਰਾਈਮ ਮਿਨਿਸਟਰ ਬਣਾਇਆ ਅੱਜ ਤੱਕ ਚਾਹੇ ਭਾਜਪਾ ਦਾ ਹੋਈ ਪ੍ਰਾਈਮ ਮਿਨਿਸਟਰ ਤਾਂ ਕੀ ਲੇਡੀ ਡਿਪਟੀ ਪ੍ਰਾਈਮ ਮਿਨਿਸਟਰ ਵੀ ਨਹੀਂ ਬਣਾਈ ਇਸੇ ਤਰ੍ਹਾਂ ਨਾਲ ਕਾਂਗਰਸ ਪਾਰਟੀ ਜਿਨ੍ਹਾਂ ਨੇ ਆਰਗੇਨਾਈਜੇਸ਼ਨ ਨੈਸ਼ਨਲ ਕਾਂਗਰਸ ਪਾਰਟੀ ਦੀ ਹੈੱਡ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੂੰ বারবার লাগাতার ਕਰਕੇ ਇੱਕ ਔਰਤ ਦੇ ਹੱਥ ਵਿੱਚ ਬਗਦੋਤ ਲਈ। ਔਰ ਦੂਜੀ ਗੱਲ ਉਸ ਤੋਂ ਅਸੀਂ ਪ੍ਰਾਊਡ ਫੀਲ ਕਰਦੇ ਆ ਕਿ ਸੋਨੀਆ ਜੀ ਨੇ ਆਪਣਾ ਅਹੁਦਾ ਹੀ ਨਹੀਂ ਕਿ ਉਹਦਾ ਲੈ ਕੇ ਬੈਠ ਗਏ ਆ। ਉਹਨਾਂ ਨੇ ਇੱਕ ਬੜਾ ਹੀ ਇਤਿਹਾਸਿਕ ਫੈਸਲਾ ਕੀਤਾ ਸੋਨੀਆ ਜੀ ਨੇ। ਮੈਨੂੰ ਯਾਦ ਆ ਸ਼ਾਇਦ 14 ਦੀ ਗੱਲ ਆ ਜਾਂ ਕਿਸ ਤਰ੍ਹਾਂ ਤੁਸੀਂ ਤੁਹਾਨੂੰ ਵੀ ਵੀਡੀਓ ਯਾਦ ਹੋਊਗਾ। ਉਹਨਾਂ ਨੇ ਇੱਕ ਫੈਸਲਾ ਲਿਆ ਕਿ ਮੈਂ ਰਿਜ਼ਰਵੇਸ਼ਨ 33% ਕਰਨੀ ਹੈ ਔਰਤਾਂ ਵਾਸਤੇ। ਔਰ ਔਰਤਾਂ ਵਾਸਤੇ ਕੀਤੀ ਜਿਹੜੀ ਬੀਜੇਪੀ ਨੇ ਲੋਕ ਸਭਾ ਚ ਪਾਸ ਨਹੀਂ ਹੋਣ ਦਿੱਤੇ ਬਿੱਲ ਰਾਜ ਸਭਾ ਸਿੱਸੀ ਕੀਤੇ ਲੋਕ ਸਭਾ ਛੋੜ ਨਹੀਂ ਦਿੱਤੇ ਇਸੇ ਤਰ੍ਹਾਂ ਨਾਲ ਉਹਨਾਂ ਨੇ ਫਿਰ ਆਪਣੀ ਪਾਰਟੀ ਦੇ ਵਿੱਚ ਕਾਂਗਰਸ ਪਾਰਟੀ ਵਿੱਚ 33% ਦਾ ਜਿਹੜੀ ਰੈਜ਼ਰਵੇਸ਼ਨ ਹੈ ਹਰ ਹਾਲਤ ਵਿੱਚ ਲਾਗੂ ਹੋਊ ਸਾਡੇ ਕੋਲ ਚਿੱਠੀਆਂ ਪਈਆਂ ਮਦੋ ਸੂਬੇ ਦੀ ਪ੍ਰਧਾਨ ਸੀ ਇਹ ਕੀਤਾ ਇਹਦੇ ਨਾਲ ਹੀ ਇਹ ਵੀ ਤੁਸੀਂ ਪਹਿਲੀ ਵਾਰ ਕਿਸੇ ਕਾਂਗਰਸ ਪਾਰਟੀ ਦੀ ਔਰਤ ਲੀਡਰ ਨੂੰ ਦੇਖਿਆ ਹੋਣਾ ਹੈ ਲੜਨ ਵਾਸਤੇ ਤੱਕ ਇਹ ਆਉਂਦੇ ਸਾਰੇ ਕੁਝ ਦੇਖਿਆ ਹੈ ਲੇਕਿਨ ਆਪਣੇ ਕੋਲੋਂ ਮਿਲੀ ਵੀ ਪਾਵਰ ਕਿਸੇ ਨੂੰ ਦੇਣ ਦੀ ਗੱਲ ਕਰੇ ਉਹ ਵੀ ਸਾਡੀ ਲੀਡਰ ਸੋਨੀਆ ਗਾਂਧੀ ਜਿੰਨਾ ਤੁਸੀਂ ਪ੍ਰਾਊਡ ਫੀਲ ਕਰਦੇ ਆ ਜਦੋਂ ਸਭ ਪਾਰਟੀਆਂ ਨੇ ਕਿਹਾ ਸੋਨੀਆ ਜੀ ਨੂੰ ਬਣਾਓ ਯੂਪੀਏ ਨੇ ਕਿਹਾ ਸੋਨੀਆ ਜੀ ਨੂੰ ਬਣਾਓ ਪੀਐਮ ਉਹਨਾਂ ਨੇ ਕਿਹਾ ਮੈਂ ਨਹੀਂ ਬਣਨਾ ਉਹਨੇ ਇੱਕ ਗੁਰਸਿੱਖ ਪੰਜਾਬੀ ਜੀ ਨੂੰ 2% ਕਹਿੰਦੇ ਆ ਉਹਨਾਂ ਨੂੰ ਆਪਣੀ ਕੁਰਸੀ ਦੇ ਕੇ ਪਹਿਲ ਕਰਕੇ ਇਹ ਵੀ ਸਾਡੀ ਮੈਡਮ ਸੋਨੀਆ ਗਾਂਧੀ ਜੀ ਨੇ ਕਰਕੇ ਦਿਖਾਇਆ ਇਸੇ ਤਰ੍ਹਾਂ ਨਾਲ ਜਿਵੇਂ ਮੈਂ ਕਿਹਾ ਕਿ ਇੰਦਰਾ ਜੀ ਨੇ ਇੰਦਰਾ ਜੀ ਨੇ Uh, 72 ਦੇ ਵਿੱਚ 72 ਦੇ ਵਿੱਚ ਸਾਡਾ 25% ਰੈਜ਼ਰਵੇਸ਼ਨ ਲੇਡੀਆਂ ਵਾਸਤੇ ਰੱਖੀ ਜਿਹਦੀ ਮੈਂ ਵੀ ਪ੍ਰਡਕਟਰ ਤੇ ਹੋਰ ਮੇਰੇ ਭੈਣਾ ਬਹੁਤ ਹੋਣਗੇ ਆ ਉਹਨਾਂ ਨੇ 25% ਤੋਂ ਲੇਡੀਆਂ ਦਾ ਸ਼ੁਰੂ ਕੀਤਾ ਔਰ ਇਸੇ ਤਰ੍ਹਾਂ ਨਾਲ ਸਾਡੇ ਆਪਣੇ ਸਾਰਿਆਂ ਥਾਵਾਂ ਤੇ ਰਾਜੀਵ ਜੀ ਨੇ ਜਿਹੜਾ ਸਾਡਾ ਲਹਾਂਦਾ ਸੀਗਾ ਪੰਚਾਇਤੀ ਰਾਸ ਉਹਦੇ ਵਿੱਚ ਵੀ 33% ਦੀ ਰਾਜੀਵ ਜੀ ਨੇ ਕਿਹਾ ਲੈ ਕੇ ਆਓ ਇੱਥੇ ਬਿਆਨ ਸਿੰਘ ਅਸੀਂ ਸਾਰੇ ਮੇਰੇ ਕੋਲੇ ਵਿਭਾਗਾਂ ਸੀਗਾ 80 ਬਲਾਕ ਸਭਾ ਪਤੀਆਂ ਸਾਰਿਆਂ ਵਿੱਚ ਔਰਤਾਂ ਦੇ 33% ਉਸ ਵਕਤ ਲੈ ਕੇ ਆਏ ਆ ਇਸੇ ਤਰ੍ਹਾਂ ਨਾਲ ਜਿਹੜੇ ਸੀ ਆਰਥਿਕ ਤੌਰ ਤੇ ਸਾਡੀ ਪਾਰਟੀ ਨੇ ਹਿਮਾਚਲ ਦੇ ਵਿੱਚ ਔਰਤਾਂ ਨੂੰ 1500 ਰੁਪਏ ਦੇਣ ਦਾ ਵਾਅਦਾ ਕੀਤਾ ਸੀ ਅੱਜ ਇਹ ਪਿਛੇ ਇਲੈਕਸ਼ਨ ਹੋਈਆਂ ਔਰ ਇੱਥੇ ਆਮ ਆਦਮੀ ਪਾਰਟੀ ਨੇ 1000 ਰੁਪਏ ਦੇਣ ਦਾ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਜੀ ਨੇ ਕਹੇ ਸੀ ਪਹਿਲੇ ਮਹੀਨੇ ਦੇਵਾ ਕੇ ਲੇਕਿਨ ਅੱਜ ਤੁਸੀਂ ਪੰਜਾਬ ਚ ਜਾ ਕੇ ਦੇਖ ਲਓ ਸਾਰੀਆਂ ਮਹਿਲਾਵਾਂ ਘਰਾਓ ਕਰਦੀਆਂ ਕਿ 32 ਮਹੀਨੇ ਹੋ ਗਏ 32 ਹਜ਼ਾਰ ਪਹਿਲਾਂ ਦਿਓ ਫਿਰ ਸਾਡੇ ਪਿੰਡ ਚ ਬੜਿਓ ਤੇ ਨਹੀਂ ਉਹ ਮਗਰ ਝਾੜੂ ਚੱਕੀ ਫਿਰਦੀਆਂ ਉਹਨਾਂ ਦੇ ਖਲਾਬ ਦੂਜੇ ਪਾਸੇ ਅਸੀਂ ਕਿਹਾ 1500 ਅੱਜ ਹਿਮਾਚਲ ਚ ਕੋਈ ਵੀ ਤੁਹਾਡੇ ਆਪਣੇ ਲਿੰਕ ਆਪਾਂ ਜਾਣਦੇ ਆ ਟੈਲੀਫੋਨ ਕਰਦੇ ਆ ਕਾਂਗਰਸ ਪਾਰਟੀ ਨੇ ਬਣਦੇ ਆ ਪਹਿਲੀ ਵਾਰੀ ਅੱਜ ਉੱਥੇ 15 1500 ਰੁਪਏ ਮਹੀਨਾ ਸਾਡੀ ਪਾਰਟੀ ਮਹਿਲਾਵਾਂ ਨੂੰ ਦੇ ਰਹੀ ਹੈ ਔਰ ਦੂਜੇ ਪਾਸੇ ਅਸੀਂ ਮਹਿਲਾਵਾਂ ਨੂੰ ਜਿਵੇਂ ਹੁਣ ਸਾਡੀ ਪਾਰਟੀ ਨੇ ਇੱਕ ਵਾਅਦਾ ਕੀਤਾ ਹੈ ਜਿਹੜਾ ਪੂਰਾ ਕਰਨਾ ਹੈ ਦਿਲ ਤੋਂ ਪੂਰਾ ਕਰਨਾ ਹੈ ਕਿਉਂਕਿ ਸਾਨੂੰ ਐਸੀ ਲੀਡਰ ਮਿਲੀ ਹੈ ਸੋਨੀਆ ਜੀ ਜਿਹੜੇ ਸਾਡੀ ਵੀ ਕਲਾਸ ਲਾਉਂਦੇ ਹੁੰਦੇ ਸੀ ਕਿ ਤੁਸੀਂ ਜੋ ਚੋਰ ਮੈਨੀਫੈਸਟੋ ਬਣਾਇਆ ਹੈ ਆਫਟਰ 3 ਮੰਥਸ ਫੋਰ ਰਿਵਿਊ ਕਰਦੇ ਸੀ ਖੁਦ ਕਿੰਨੇ ਪੂਰੇ ਕੀਤੇ ਕਿੰਨੇ ਰਹਿ ਗਏ ਆ ਅੱਜ ਵੀ ਸਾਰਾ ਉਹਨਾਂ ਨੇ ਕੱਲਾ-ਕੱਲਾ ਦੇਖਿਆ ਕਿ ਕੀ ਕਰਨਾ ਹੈ ਅਸੀਂ ਹੁਣ 8500 ਰੁਪਇਆ ਮਹੀਨੇ 8.5 ਹਜ਼ਾਰ ਰੁਪਇਆ ਮਹੀਨਾ ਅਸੀਂ ਜਿਹੜਾ ਦੇਣਾ ਸਾਡੀ ਸਰਕਾਰ ਵੜਦੀ ਹੈ ਅਸੀਂ ਉਸ ਪਰਿਵਾਰ ਦੀ ਗਰੀਬ ਜਿਹੜੀ ਆਪਣੀ ਗਰੀਬੀ ਦੇ ਪਰਿਵਾਰ ਚ ਰਹਿੰਦੀ ਹੈ ਇੱਕ ਮਹਿਲਾ ਨੂੰ ਸਾਲ ਦਾ 1 ਲੱਖ ਰੁਪਏ ਬਣਦਾ ਅਸੀਂ ਉਹ ਦੇਣ ਦੀ ਗੱਲ ਕੀਤੀ ਹੈ ਔਰ ਇਸੇ ਤਰ੍ਹਾਂ ਨਾਲ ਦੂਜੇ ਪਾਸੇ ਕੀਤਾ ਮੋਦੀ ਜੀ ਨੇ ਵੀ ਹੈ ਔਰ ਤਾਂ ਵਾਸਤੇ ਆਰਥਿਕ ਫਾਇਦਾ ਉਹਨਾਂ ਨੇ ਵੀ ਕੀਤਾ ਉਹਨਾਂ ਨੇ ਕੀ ਕੀਤਾ ਉਹਨਾਂ ਨੇ ਆਵਾਨੀਆਂ ਤੇ ਇੰਦਾਨੀਆਂ ਤੇ ਹੋਰ ਮੀਰ ਲੋਕਾਂ ਦਾ ਪੈਸਾ ਵਾਈਟ ਬਣਾਉਣ ਵਾਸਤੇ ਸਾਡੀਆਂ ਮਹਿਲਾਵਾਂ ਜਿਹੜੀਆਂ ਨੇ ਮਾਂ ਦੇ ਰੂਪ ਵਿੱਚ ਹੋਣ ਭੈਣ ਦੇ ਰੂਪ ਵਿੱਚ ਹੋਣ ਪਤਨੀ ਦੇ ਰੂਪ ਵਿੱਚ ਹੋਣ ਪੁੱਤਰੀ ਦੇ ਰੂਪ ਵਿੱਚ ਹੋਣ ਘਰ ਚਲਾਉਣ ਲਈ ਨਿੱਕੀ-ਨਿੱਕੀ ਸੇਵਿੰਗ ਬਚਾਉਨੇ ਆ ਨੋਟ ਬੰਦੀ ਵੇਲੇ ਯਾਦ ਕਰੋ ਪੁੱਛ ਲਿਓ ਜੇ ਨਹੀਂ ਆਪਣੇ ਘਰ ਜਾ ਕੇ ਆਪਣੀਆਂ ਸਾਡੀਆਂ ਬੀਬੀਆਂ ਨੂੰ ਸਾਡੀਆਂ ਉਹ ਜਿਹੜੀਆਂ ਸੇਵਿੰਗ ਸੀ ਸਾਡੀ મોદી ਜੀ ਨੇ ਉਹ ਵੀ ਕਢਾ ਕੇ ਵਿਚਾਰੀਆਂ ਲੈਣਾ ਚ ਲੱਗਿਆ ਰਹੀਆਂ ਉਹ ਵੀ ਸਾਡੀ ਖਤਮ ਕਰਾਤੀ ਖਾਦਾ ਪੈਸਾ ਸਾਡੇ ਵਰਤਦਾ ਇਸੇ ਤਰ੍ਹਾਂ ਨਾਲ ਮੰਗਨ ਰਹੇਗਾ ਸੀ ਸ਼ੁਰੂ ਕੀਤੀ ਇਸ ਤਰ੍ਹਾਂ ਅੰਗਰ ਮਾੜੀ ਵਿੱਚ ਅਸੀਂ ਸਾਰੇ ਉਸ ਵਕਤ ਉਹਨਾਂ ਦੀਆਂ ਜਿਹੜੀ ਸੀਗੀਆਂ ਆਪਣੇ ਬੇਜਸ ਉਹ ਸਾਰੀਆਂ ਸੁਵਿਧਾਈਆਂ ਮੈਨੂੰ 1996 ਦੇ ਵਿੱਚ ਜਦੋਂ ਮੈਂ ਚੀਫ ਮਿਨਿਸਟਰ ਬਣੀ ਆ ਠੀਕ ਹੈ ਉਸ ਤੋਂ ਬਾਅਦ ਅੱਜ ਤੱਕ ਉਹੀ ਪਾਰਟੀ ਪੰਜਾਬ ਦੇ ਵਿੱਚ ਚੀਫ ਮਿਨਿਸਟਰ ਨਹੀਂ ਲੇਡੀ ਨੂੰ ਬਣਾ ਸਕੀ ਚੀਫ ਮਿਨਿਸਟਰ ਛੱਡਦੇ ਹੋ ਡਿਪਟੀ ਲੀਡਰ ਵੀ ਡਿਪਟੀ ਸੀਐਮ ਵੀ ਕੋਈ ਲੇਡੀ ਨੂੰ ਨਹੀਂ ਬਣਾ ਸਕੇ ਮੈਥੋਂ ਪਹਿਲਾਂ ਅਕਾਲੀ ਦਲ ਵਾਲੇ ਜਿਹੜੇ ਆਏ ਸਾ ਤੋਂ ਬਾਅਦ ਵਿੱਚ ਇਹਨਾਂ ਤੋਂ ਪਹਿਲਾਂ ਆਪ ਤੋਂ ਪਹਿਲਾਂ ਉਹ ਡਿਪਟੀ ਸੀਐਮ ਸੀਐਮ ਵੀ ਪਿਤਾ ਜੀ ਤੇ ਡਿਪਟੀ ਸੀਐਮ ਵੀ ਸੁਖਵੀਰ ਬਾਦਲ ਮੈਲਾ ਜਾਦੀ ਨਹੀਂ ਆਈ ਤੇ ਹੁਣ ਭਗਵਾਨਤਮਨ ਜੀ ਆਏ ਨੇ ਮੰਨਿਆ ਕਿ ਸੀਐਮ ਤਾਂ ਬڑے ਬੈਠੇ ਐ ਤਾਂ ਕੀ ਇਹ ਡਿਪਟੀ ਲੀਡਰ ਨਹੀਂ ਕਿਸੇ ਪਹਿਲਾਂ ਨੁਮੜਾ ਸਕਦੇ ਸੀ ਡਿਪਟੀ ਸੀਐਮ ਨਹੀਂ ਬਣਾ ਸਕਦੇ ਸੀ ਅੱਜ ਇਹਨਾਂ ਨੇ ਵੀ ਤੁਸੀਂ ਵੀ ਸਵਾਲ ਕਰਿਓ ਕਿ ਤੁਸੀਂ ਡਿਪਟੀ ਸੀਐਮ ਵੀ ਛੱਡਤੀ ਤੁਸੀਂ ਕੋਈ ਐਸੀ ਪ੍ਰੈਜ਼ੀਡੈਂਟ ਵੀ ਆਪਣੀ ਪਾਰਟੀ ਵਾਲੀ ਵੰਗੂ ਪਿਆ ਤੁਹਾਡਾ ਉੱਥੇ ਵੀ ਤੁਸੀਂ ਮਹਿਲਾ ਨੂੰ ਨਹੀਂ ਲੈ ਕੇ ਆਏ 50% ਤੋਂ ਮੋਰ ਥੈਨ 50% ਔਰਤਾਂ ਸਾਡੀਆਂ ਹੈਗੀਆਂ ਵੋਟ ਤੁਸੀਂ ਉਹਨਾਂ ਤੋਂ ਮੰਗਦੇ ਹੋ ਔਰ ਦੂਜੇ ਪਾਸੇ ਤੁਸੀਂ ਇਹ ਵੀ ਛੱਡੋ ਆ ਤੁਹਾਡੇ ਸਾਹਮਣੇ 5 6 4 ਜਿੰਨੇ ਵੀ ਥਿਪੇ ਜਰਾਸ ਸਭਾ ਦੇ ਕੋਈ ਔਰਤ ਭੇਜੀ ਇਹਨਾਂ ਦੇ ਉੱਤੇ ਨਾਟ ਅ ਸਿੰਗਲ ਵਨ ਕੋਈ ਨਹੀਂ ਭੇਜਿਆ ਔਰ ਇਸੇ ਤਰ੍ਹਾਂ ਹੁਣ 13 13 ਕਹਿੰਦੇ ਲੋਕ ਸਭਾ ਜਿੱਤਾਂਗੇ ਸਾਰੇ ਹੀ ਗਏ ਜਾਂਦੇ ਆ ਬੀਜੇਪੀ ਵਾਲੇ ਕਹਿੰਦੇ ਅਸੀਂ ਜਿੱਤਾਂਗੇ ਇਹ ਕਹਿੰਦੇ ਅਸੀਂ ਜਿੱਤਾਂਗੇ ਆਪ ਵਾਲੇ ਤੁਹਾਨੂੰ ਤਾਂ ਭਲਿਓ ਮਾਨਸੋ 13 ਕੈਂਡੀਡੇਟ ਨਹੀਂ ਮਿਲ ਰਹੇ ਕੋਈ ਕਾਂਗਰਸ ਤੋਂ ਲੈ ਕੇ ਜਾਂਦਾ ਦੋ ਹੀ ਕਾਂਗਰਸ ਤੋਂ ਲੈ ਕੇ ਜਾਂਦੇ ਆ ਕਦੇ ਉਹ ਸਾਥੋਂ ਕਾਂਗਰਸ ਤੋਂ ਆਪ ਵਾਲਾ ਲੈ ਗਿਆ ਆਪ ਵਾਲੇ ਤੋਂ ਹੋ ਕੇ ਗਾਹ ਬੀਜੇਪੀ ਵਾਲੇ ਕੋ ਕੇ ਲੈ ਗਏ ਤੁਹਾਡੇ ਟਿਕਟਾਂ ਸਮੇਤ ਹੀ ਭੱਜ ਰਹੇ ਆ ਬੰਦੇ ਕੀ ਇੱਥੇ ਤੁਸੀਂ ਆਪਣੀਆਂ 13 ਦੇ ਵਿੱਚ ਕਿਸੇ ਔਰਤ ਨੂੰ ਦਿੱਤਾ ਜਵਾਬ ਮੰਗਦੇ ਆ ਅਸੀਂ ਸਾਰੀਆਂ ਅੱਜ ਪਹਿਲਾਂ ਬੈਠੀਆਂ ਤੁਹਾਡੇ ذریعے ਜਵਾਬ ਮੰਗਦੇ ਆ ਕਿ ਇਹ ਸਾਰੀਆਂ ਥਾਵਾਂ ਤੇ ਦੱਸੋ ਤੁਸੀਂ ਕੀ ਕੀਤਾ ਕਿਉਂ ਨਹੀਂ ਕੀਤਾ ਜਿਹੜੀ ਸਾਡੀ ਪਾਰਟੀ ਦੇ ਮੈਂ ਗੱਲ ਕੀਤੀ ਕਿ ਜੇ ਪ੍ਰਾਈਮ ਮਿਨਿਸਟਰ ਬਣਾਇਆ ਤਾਂ ਵੀ ਸਾਡੀ ਪਾਰਟੀ ਨੇ ਪਹਿਲ ਕੀਤੀ ਜੇਕਰ ਬਾਅਦ ਰਾਸ਼ਟਰਪਤੀ ਸਾਡੀ ਪਾਰਟੀ ਨੇ ਪਹਿਲ ਕੀਤੀ ਔਰਤ ਨੂੰ ਬਣਾਉਣ ਦੀ ਜੇ ਲੋਕ ਸਭਾ ਦਾ ਰਾਸਵ ਸਪੀਕਰ ਬਣਾਉਣਾ ਪਿਆ ਤਾਂ ਵੀ ਸਾਡੀ ਪਾਰਟੀ ਨੇ ਪਹਿਲ ਕੀਤੀ ਦੇਖੋ ਬਣੇ ਬੇ ਰਸਤਿਆਂ ਤੇ ਪਹਿਆਂ ਤੇ ਸੜਕਾਂ ਤੇ ਹਰ ਕੋਈ ਆਰਮਣਾ ਚੱਲ ਲੈਂਦਾ ਔਖੇ ਹੁੰਦੇ ਰਸਤੇ ਬਣਾਉਣੇ ਮਹਿਲਾਵਾਂ ਲਈ ਸਾਡੀਆਂ ਪਾਰਟੀਆਂ ਨੇ ਜਿੱਥੇ ਹੋਰ ਵਰਗਾਂ ਲਈ ਵੀ ਕੀਤਾ ਅਸੀਂ ਕਲੀਆਂ ਮਹਿਲਾਵਾਂ ਲਈ ਖੜੇ ਜਿਕਰ ਇੱਥੇ ਸਾਡੀ ਪਾਰਟੀ ਨੇ ਹਰ ਫੀਲਡ ਵਿੱਚ ਪੂਰੀ ਤਰ੍ਹਾਂ ਮਹਿਰਾਮਾਂ ਨੂੰ ਕੰਪੈਰੀਟਿਵਲੀ ਅਦਰ ਪਾਰਟੀਆਂ ਸਾਰਿਆਂ ਨਾਲ ਵੱਡਾ ਮਾਣ ਤੇ ਸਨਮਾਨ ਦੇ ਮੇਰੇ ਆਉਦੇ ਸਮੇਂ ਜਿਹੜੇ ਹੁਣ ਪਾਕਿਸਤਾਨ ਕਹਿੰਦੇ ਆ ਹੋਰ ਕਹਿੰਦੇ ਆ ਮੇਰੇ ਸਮੇਂ ਵਿੱਚ ਭਾਵੇਂ ਮੇਰ ਤੋਂ ਕਲਮ ਖੋਲੀ ਛੇਤੀ ਇਹਨਾਂ ਨੇ ਖਾਤੇ ਹੀ ਧਰਮ ਖਤਮ ਮੇਰੇ ਸਮੇਂ ਦੇ ਵਿੱਚ ਉਦੋਂ ਗ੍ਰੈਜੂਏਸ਼ਨ ਸਾਰੀਆਂ ਲੜਕੀਆਂ ਦੀ ਮੈਂ ਗ੍ਰੈਜੂਏਸ਼ਨ ਤੱਕ ਫੀਸ ਮਾਫ ਕੀਤੀ ਸਾਰੀਆਂ ਆਈਟੀਆ ਤੇ ਮੇਰੇ ਕੋਲ ਆ ਟੈਲੀਫੋਨ ਤੇ ਮੈਂ ਕਾਪੀ ਵੀ ਲੈਣੀ ਸੀ ਇਹ ਤੇ ਲੈ ਕੇ ਮੈਂ ਤੁਹਾਨੂੰ ਮੈਂ ਦੇ ਵੀ ਦੂੰ ਕਾਪੀ ਤੇ ਸਾਰਿਆਂ ਥਾਮਾਂ ਤੇ ਅਸੀਂ ਆਈਟੀਆ ਪੋਲੀਟਿਕ ਨੋਰਥ ਥਾਮਾਂ ਤੇ ਸਾਰਿਆਂ ਥਾਮਾਂ ਤੇ ਅਸੀਂ ਉਹਨਾਂ ਜਿਹੜੀਆਂ ਸਾਡੀਆਂ ਲੜਕੀਆਂ ਸੀਗਾਂ ਉਹਨਾਂ ਦੀ ਸਿਫਰੀ ਐਜੂਕੇਸ਼ਨ ਕੀਤੀ ਅਸੀਂ ਜਿਹੜੀਆਂ ਸਾਡੀਆਂ ਬੱਚੀਆਂ ਆ ਉਹ ਸਾਰਾ ਘਰ ਵੀ ਸਵਾਲਦੀਆਂ ਸੌਰੀ ਮੈਂ ਤੁਹਾਨੂੰ ਇਹ ਨਹੀਂ ਕੋਈ ਲੰਮਾ ਦੇ ਰਹੀਆਂ ਲੇਕਿਨ ਇੱਕ ਸਮਾਜ ਵਿੱਚ ਕਿੰਨਾ ਫਰਕ ਹੈਗਾ ਔਰਤ ਨੇ ਇਕੱਲਾ ਆਪਣਾ ਨਹੀਂ ਸੋਚਣਾ ਹੁੰਦਾ ਮਰਦ ਨੇ ਆਪਣਾ ਸੋਚਣਾ ਹੈ ਔਰਤ ਨੇ ਆਪਣਾ ਵੀ ਸੋਚਣਾ ਹੈ ਪਤੀ ਦਾ ਟਿਫਨ ਵੀ ਤਿਆਰ ਕਰਕੇ ਅੱਜ ਫੜਾਉਣਾ ਹੈ ਪੁੱਤਰ ਦਾ ਵੀ ਫੜਾਉਣਾ ਹੈ ਬੱਚਿਆਂ ਦਾ ਵੀ ਫੜਾਉਣਾ ਹੈ ਨਿੱਕੇ ਬੱਚਿਆਂ ਲਈ ਰੋਟੀ ਪਕਾ ਕੇ ਮਿਲੇ ਜਾਣੀਆਂ ਘਰ ਸਾਰ ਸਫਾਈ ਉਹ ਰੱਖਣਾ ਜਦੋਂ ਪਾਰਟੀ ਤੁਸੀਂ ਬਾਹਰ ਮੰਨਿਆਉਂਦੇ ਆ ਮੇਲ ਤਾਂ ਉਹ ਪਾਰਟੀ ਆਰਗੇਨਾਈਜ਼ ਵੀ ਔਰਤ ਨੇ ਕਰਦੀ ਹੁੰਦੀ ਹੈ ਲੇਕਿਨ ਇਹ ਸਾਰੀਆਂ ਚੀਜ਼ਾਂ ਦੇ ਬਾਵਜੂਦ ਸਾਡੀ ਜਿਹੜੀ ਔਰਤ ਹੈ ਵਿਚਾਰੀ ਉਹਨੇ ਕਦੇ ਉਫ ਨਹੀਂ ਕੀਤਾ ਤੇ ਸਾਡੇ ਆ ਰੇਲ ਭਰਾ ਆ ਮੈਂ ਹੁਣ ਕਈ ਵਾਰੀ ਦੇਖਦੀ ਆ ਵਿਧਾਨ ਸਭਾ ਵੀ ਦੇਖ ਜੀ ਮੈਂ ਤਾਂ ਜਾਣਾ ਛੱਡਿਆ ਵੀ ਗਈ ਹੀ ਨਹੀਂ ਮੈਂ ਇੱਕ ਵਾਰ ਤਾਂ ਲੱਗਦਾ ਪਿੰਡ ਦੀ ਸੱਤ ਵੀ ਸ਼ਾਇਦ ਇਹ ਤੋਂ ਵਧੀਆ ਤਰੀਕੇ ਨਾਲ ਚੱਲਦੀ ਹੋਊਗੀ ਆਕੇ ਜਿੰਨਾ ਮਾੜਾ ਤਰਕ ਬੋਲਿਆ ਜਾ ਰਿਹਾ ਹੈ ਔਰਤ ਵਾਸਤੇ ਜਿਨ੍ਹਾਂ ਨੇ ਕ੍ਰਾਈਮ ਆ ਹੁਣ ਮਨੀਪੁਰ ਦੇ ਵਿੱਚ ਜੋ ਕੁਝ ਹੋਇਆ ਮਾਰਿਆ ਹਾਰਾ ਨਾਰਾ ਇਹਨਾਂ ਨੇ ਅੱਜ ਇੱਥੇ ਬੈਠੇ ਸੀ ਮੋਦੀ ਜੀ ਸਾਡੇ ਰੋਹਲ ਗਾਂਧੀ ਜੀ ਇੱਕ ਰਿਕਾਰਡ ਕੰਮ ਕੀਤਾ ਭਾਤ ਜੋੜੋ ਦੇ ਵਿੱਚ ਸਾਰੇ ਵਰਗਾਂ ਦੇ ਵਾਸਤੇ ਵੀ ਪਰ ਇਸ ਔਰਤ ਦਾ ਜਾਤੀ ਵਾਲੇ ਇਸ਼ੂ ਦੇ ਉੱਪਰ ਵੀ ਉਹਨਾਂ ਨੇ ਮਨੀਪੁਰ ਤੋਂ ਬੰਬਈ ਤੱਕ ਇੱਕ ਇਸ਼ੂ ਬਣਾ ਕੇ ਕਿ ਆਹ ਇਸ਼ੂ ਮੈਂ ਚਲਦਾ ਉਸ ਸਾਥ ਤੇ ਉਹ ਦਿਲ ਠੰਡਾ ਕੀਤਾ ਅਸੀਂ ਨਾਲ ਖੜੇ ਆ ਆਪਣੇ ਦੇਸ਼ ਦੀ ਅਸੀਂ ਔਰਤ ਦਾ ਬੀਬੀ ਦਾ ਕੋਈ ਇਸ ਤਰ੍ਹਾਂ ਦੀ ਜਾਤੀ ਹੋਣ ਨਹੀਂ ਦੇਵਾਂਗੇ ਅਸੀਂ ਜਦੋਂ ਵੀ ਕੋਈ ਔਰਤ ਸਾਰੇ ਬੈਠੇ ਆ ਸੀਸ ਦੇਵਾਂਗੇ ਅਸੀਂ ਕਹਾਂਗੇ ਆਪਣੀਆਂ ਨੂੰਹਾਂ ਨੂੰ ਕਈ ਧੀਆਂ ਨੂੰ ਕੁੱਤਾ ਧੀਆਂ ਵਾਲੀ ਹੋਵੇ ਵਦੇ ਫੁੱਲੇ ਦੁੱਧ ਦੀ ਪੁੱਤੀ ਸਾਰਾ ਕੁਝ ਕਹਿੰਨੇ ਆ ਜਿਉਂਦੇ ਰਹਿਣ ਬੁੱਢਾ ਸਾਗਣੋਂਵੇਂ ਸਾਨੂੰ ਕੀ ਮਿਲਦਾ ਆਕੇ ਤੇਰੀ ਮਾਂ ਦੀ ਤੇਰੀ ਧੀ ਦੀ ਤੇਰੀ ਭੈਣ ਦੀ ਸਾਨੂੰ ਆ ਕਾਲਾ ਮਿਲਦੀਆਂ ਅਸੀਂ ਇਹ ਬੈਡ ਥਿੰਕਿੰਗ ਦਾ ਤੋਹਫਾ ਲੈ ਕੇ ਵੀ ਅੱਜ ਔਰਤ ਜਾਤੀ ਕਿਉਂਕਿ ਇਹ ਸਾਡੀ ਜਿਹੜੀ ਬੇਬੇ ਨਾਨਕੀ ਵੇਲੇ ਤੋਂ ਸਾਹਿਬਕੌਰ ਜੀ ਤੋਂ ਸਾਡੇ ਆਪਣੇ ਗੁਰੂਆਂ ਤੇ ਪੀਰਾਂ ਦੇ ਵਿੱਚ ਸਾਰਾ ਹਤਾ ਮਾਤੇ ਰਾਣੀ ਛੰਸੀ ਲਈ ਤੋਂ ਲੈ ਕੇ ਇਹ ਸਾਡਾ ਜਿਹੜਾ ਦੇਸ਼ ਹੈ ਇਸ ਤਰ੍ਹਾਂ ਦਾ ਹੈਗਾ ਜਿਹਦੇ ਵਿੱਚ ਅੱਜ ਆ ਅਸੀਂ 4-5 ਜਿਹੜੀਆਂ ਗਰੰਟੀਜ਼ ਚ ਮੈਂ ਕਿਹਾ ਨਰੇਗਾ ਦੀਆਂ ਹੋਰ ਵੀ ਡਿਟੇਲ ਹੈਗੀਆਂ ਮੇਰੀਆਂ ਭੈਣਾਂ ਦੱਸਣਗੀਆਂ ਕਿਉਂਕਿ ਮੈਂ ਇਸ ਤੋਂ ਬਾਅਦ 4-5 ਵੱਡੇ ਫੰਕਸ਼ਨ ਨੇ ਉੱਥੋਂ ਮੈਂ ਖੈਰੇ ਤੋਂ ਵਹਿ ਕੇ ਆਈਆਂ ਮੈਂ ਚੰਦ ਕੇ ਪਟਿਆਲੇ ਦਾ ਵੀ ਆਈਆਂ ਸੰਦੂਰ ਵੀ ਇੱਕ ਫੰਕਸ਼ਨ ਸੀ ਆਦਰਵਾਇਜ਼ ਤਾਂ ਭਾਈ ਖਬਰਾ ਤੁਹਾਡੇ ਭਾਈ ਹੋਈ ਲਾ ਦੇਣਗੇ ਬੀਬੀ ਹਾਲ ਕੇ ਜੋ ਗਾਇਵ ਹੈ ਮੈਂ ਉੱਥੇ ਪਹੁੰਚਣਾ ਹੋਊ ਜ਼ਰੂਰੀ ਇਸ ਕਾਰਨ ਕਰਕੇ ਮੈਂ ਫਟਾਫਟ ਸਿੱਧੀ ਆਈ ਸੀ 12 ਵਜੇ ਦਾ ਪਹਿਲਾਂ ਪ੍ਰੋਗਰਾਮ ਮਿਲਿਆ ਤੁਹਾਡਾ ਲੇਟ ਹੋ ਗਿਆ ਤੇ ਇੱਥੋਂ ਜਾ ਕੇ ਮੈਂ ਜੁਆਇਨ ਕਰਨਾ ਉਸ ਸਾਥੀ ਮੀਟਿੰਗ ਦੇ ਵਿੱਚ ਇਹ ਸਾਰੀਆਂ ਵੱਡੀਆਂ ਗੱਲਾਂ ਜਿਨ੍ਹਾਂ ਦੀ ਸ਼ੁਰੂਆਤ ਕਾਂਗਰਸ ਪਾਰਟੀ ਨੇ ਪਹਿਲ ਕੀਤੀ ਤੇ ਅੱਜ ਵੀ ਕਰ ਰਹੀ ਹੈ ਸਾਰਾ ਥਾਂ ਮਤੇ ਤੇ ਆ ਵਿੱਚ ਵੀ ਜਿਵੇਂ ਮੈਂ ਕਿਹਾ ਸੋਨੀਆ ਜੀ ਨੇ ਆਪਣਾ ਉਹਦਾ ਸਾਨੂੰ ਦਿੱਤਾ ਤੇ ਹਰ ਥਾਂ ਮਤੇ ਸੀ ਇੱਕ ਮੋਦੀ ਵਾਂ ਕੇ ਕਾਂਗਰਸ ਪਾਰਟੀ ਚੱਲੀ ਵੀ ਹੈ ਤੇ ਅੱਜ ਇਸ ਦਾ ਗੱਲ ਜਵਾਬ ਦਾ ਜਵਾਬ ਦੇਣ ਮੋਦੀ ਜੀ ਵੀ ਦੇਣ ਕਾਲੀਆਂ ਕੋਲ ਤਾਂ ਹਾਈ ਕੁਸ਼ ਨਹੀਂ ਟਿਕੜਾ ਨਹੀਂ ਹੋਇਆ ਜਾਂਦਾ ਤੇ ਇਹ ਸਾਰੇ ਦੱਸ ਦੇ ਕਿਸੇ ਨੇ ਵੀ ਇਸ ਤਰ੍ਹਾਂ ਦੀ ਗੱਲ ਸਾਡੀਆਂ ਬੀਬੀਆਂ ਲਈ ਕਿਉਂ ਨਹੀਂ ਸੋਚੀ ਤੇ ਫਿਰ ਕਿਹੜੇ ਮੂ ਨਾਲ ਬੀਬੀਆਂ ਤੋਂ ਵੋਟ ਮੰਗਣ ਜਾਂਦੇ ਨੇ ਇਸ ਕਰਕੇ ਮੈਂ ਪ੍ਰਾਊਡ ਫੀਲ ਕਰਦੀ ਹੋਈ ਆਪਣੀ ਪਾਰਟੀ ਦੀ ਲੀਡਰਸ਼ਿਪ ਦਾ ਭਾਈ ਸੋਨੀਆਂ ਜੀ ਅੱਜ ਦੇਖ ਰਹੇ ਆ ਰੌਹਲ ਜੀ ਦੇਖ ਰਹੇ ਆ ਧੰਨਵਾਦ ਕਰਦੀ ਆ ਕਿ ਤੁਸੀਂ ਵਾਕੇ ਗੁਰੂਆਂ ਪੀਰਾਂ ਦੇ ਬੋਲ ਪੂਰੇ ਕੀਤੇ ਆ ਔਰਤ ਚਾਤੀ ਵਾਸਤੇ ਕੁਛ ਨਾ ਕੁਛ ਬੈਨੀਫਿਟ ਲਖਤੇ ਮੇਰੇ ਸਮੇਂ ਦੇ ਵਿੱਚ ਅਸੀਂ ਅੱਗੇ ਇਹ ਹੁੰਦਾ ਕਿ 6 ਮਹੀਨੇ ਬਾਅਦ ਇੱਕ ਔਰਤ ਨੇ ਬੱਚਾ ਜਨਮ ਦਿੱਤਾ ਉਹ ਬੱਚੇ ਨੂੰ ਸਵਾਲ ਲੈਣਾ 6 ਮਹੀਨੇ ਬਾਅਦ ਉਹਨੂੰ ਅੰਦੀ ਤਰਖਾ ਤੇ ਜਾਣਾ ਪੈਂਦਾ ਮੈਂ ਆਪਦੇ ਸਮੇਂ ਵਿੱਚ 3 ਸਾਲ ਤੱਕ ਕਿ ਬਿਦ ਫੁੱਲ ਤੇ ਸਾਡੀ ਜਿਹੜੀ ਆ ਬੀਬੀ ਉੱਥੇ ਜਾਓਗੇ ਮੈਂ ਤਾਂ ਇੱਕ ਵਾਰ ਬਲਕੇ ਜਦੋਂ ਬਣੀਆਂ ਪੁੱਛ ਲਿਓ ਜੇ ਮਿਸਜਮਾਨ ਜਿਉਂਦੇ ਨੇ ਅੱਜ ਤੱਕਰ ਕੋਈ ਚੀਫ ਸੈਕਟਰੀ ਬਣੀ ਨਹੀਂ ਮੈਂ ਉਸ ਵਕਤ ਮਿਸਜ ਮਾਰਨੂ ਕਿਹਾ ਕਿ ਯੂ ਆਰ ਸੀਨੀਅਰ ਮੋਸਟ ਮੈਂ ਤੈਨੂੰ ਚੀਫ ਸੈਕਟਰੀ ਲਾਉਣਾ ਚਾਹੁੰਦੀ ਆ ਜ਼ਿਲ੍ਹਾ ਚ ਐਸਐਸਪੀ ਲਾਈਆਂ ਡੀਐਸਪੀ ਲਾਈਆਂ ਲੇਕਿਨ ਦੇਖੋ ਫੇਰ ਤਿਆਗ ਮਿਸਜਮਾਨ ਪੁੱਛ ਲਿਓ ਜੇ ਮਿਲੇ ਉਹ ਕਹਿੰਦੇ ਜੇ ਮੈਨੂੰ ਨਾ ਲਾਓ ਮੇਰੇ ਘਰ ਵਾਲੇ ਨੂੰ ਲਾ ਦਿਓ ਮੈਂ ਕਿਹਾ ਵੀ ਉਹ ਤਾਂ ਬਾਹਰ ਮੇ ਨੰਬਰ ਤੇ ਹੁੰਦਾ ਹੈ ਜੇ ਬਹੁਤ ਜੂਨੀਅਰ ਹੈ ਮੈਂ ਤੁਹਾਨੂੰ ਲਾਉਣਾ ਚਾਹੁੰਦੀ ਆ ਇਸ ਕਰਕੇ ਅਸੀਂ ਜਿੱਥੇ ਸਾਨੂੰ ਮਿਲਿਆ ਸਾਡੀਆਂ ਲੜਕੀਆਂ ਨੂੰ ਚਾਹੇ ਉਹ ਕਿਸੇ ਪਾਸੇ ਫੀਲਡ 'ਚ ਕੰਮ ਕਰਦੀਆਂ ਉਹਨਾਂ ਨੇ ਆਪਣੇ ਕੰਮ ਤੇ ਆਪਣੀ ਡਿਊਟੀ ਵਿੱਚ ਇੱਕ ਰਿਕਾਰਡ ਤੋੜ ਕੰਮ ਕਰਕੇ ਦਿਖਾਇਆ ਹੈ ਚੰਦ ਤੱਕ ਵੀ ਸਾਡੀਆਂ ਬੀਬੀਆਂ ਔਰਤਾਂ ਪਹੁੰਚੀਆਂ ਸਾਡੇ ਮੁਲਕ ਦੀਆਂ ਇਸ ਲਈ ਅੱਜ ਮੈਂ ਇੰਨਾ ਹੀ ਕਹਿਣਾ ਹੈ ਕਿ ਆ ਸਾਰਾ ਕੁਝ ਸਾਡੀ ਪਾਰਟੀ ਨੇ ਜਿੰਨੇ ਵੀ ਹੈਗੇ ਅੰਗਨਵਾੜੀ ਨੇ ਹੋਰ ਨੇ ਉਹਨਾਂ ਸਾਰਿਆਂ ਵਿੱਚ ਅਸੀਂ ਥਾਂ-ਥਾਂ ਪੁਲਿਸ ਥਾਣੇ ਬਣਾ ਕੇ ਅਸੀਂ ਕਿਸ ਤਰੀਕੇ ਨਾਲ ਸੈਲਫ ਹੈਲਪ ਗਰੁੱਪ ਬਣਾ ਕੇ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਲੈ ਕੇ ਚੱਲੇ ਆਂ ਲੇਕਿਨ ਮੈਂ ਤੁਹਾਨੂੰ ਵੱਡੀਆਂ ਇੰਪੋਰਟੈਂਟ ਬੱਤਾਂ ਪੂਰਨ ਦੱਸੀਆਂ ਕਿ ਇਹਨਾਂ ਵੀ ਸ਼ੁਰੂਆਤ ਕੰਮਸ ਨੇ ਕੀਤੀ ਹੈ ਤੇ ਆਉਣ ਵਾਲੇ ਸਮੇਂ 'ਚ ਇੱਥੇ ਇਹ ਨਹੀਂ ਮੁੱਕ ਗਿਆ ਕੰਮ ਸਰਕਾਰ ਸਾਡੀ ਉੱਪਰ ਵੱਲ ਜਾਣੀ ਹੈ ਵੱਡੀਆਂ ਪ੍ਰਪੋਜ਼ਲਾਂ ਹੋਰ ਹੈ ਸਾਡੇ ਵੀ ਜਿਵੇਂ ਮੈਂ ਦੱਸਦੀਆਂ ਇਹਨਾਂ ਨੇ ਤਾਂ ਇੱਕ ਇੱਕ ਚੇਕਟ ਬਣੀ ਦਿੱਤੀ ਅਸੀਂ ਦੋ ਤਾਂ ਦਿੱਤੀਆਂ ਨਾ 13 ਦੇ ਵਿੱਚੋਂ ਆ ਕੇ ਆ ਹੁਣ ਆਉਣ ਵਾਲੀਆਂ ਅਸੈਂਬਲੀਆਂ ਆਉਣੀਆਂ ਜੇ ਰੱਬ ਨੇ ਸਾਹ ਦਿੱਤੇ ਨਾ ਇੱਧਰ ਵੀ ਸਾਡੇ ਕੋਲ ਆਈ ਸੀ ਐਸ ਦੀ ਬੀਬੀ ਬੈਠੀ ਇੱਧਰ ਹੀ ਬੈਠੀ ਹੈ ਅਸੀਂ ਬਾਕ ਕਾਇਦਾ ਇਹਦੇ ਵਿੱਚੋਂ 33% ਲੈ ਕੇ ਰਹਾਗੇ ਆਪਾਂ ਇੱਥੇ ਆਨੇ ਨਾ ਮੈਲਾ ਕਾਫਲੇ ਸਾਲੀਆਂ ਅੱਜ ਸੇਵਾ ਕਰਦਿਆਂ ਕਰਨ ਲੱਗੀਆਂ ਅੜ ਕੇ ਲੜ ਕੇ ਅਸੀਂ ਇਹ ਗੱਲਾਂ ਦੀ ਪਵਾਵਾਂਗੇ ਆਉਣ ਵਾਲੇ ਸਮੇਂ ਵਿੱਚ ਅੱਜ ਕਿਉਂਕਿ ਸਾਡੇ ਦੇਸ਼ ਨੂੰ ਖਤਰਾ ਸਾਡੇ ਸੰਵਿਧਾਨ ਨੂੰ ਖਤਰਾ ਸਾਡੀ ਸਾਰੀ ਜੀ ਨੂੰ ਕਹਿੰਦੇ ਡੈਮੋਕ੍ਰੇਸੀ ਨੂੰ ਖਤਮ ਕਰਨ ਲੱਗੇ ਹੋਏ ਆ ਉਹਨੂੰ ਅਸੀਂ ਬਚਾਉਣ ਵਾਸਤੇ ਹਮ ਖੈਰ ਦੀ ਪਾਰਟੀਆਂ ਨਾਲ ਖੜੇ ਆ ਸਾਡੇ ਲੋਕਲ ਮੁੱਦੇ ਹੈਗੇ ਆ ਲੋਕਲ ਡਿਫਰੈਂਸਸ ਹੈਗੇ ਨੇ ਪਰ ਅੱਜ ਅਸੀਂ ਵੱਡੀ ਗੱਲ ਵਾਸਤੇ ਬੱਲੇ ਡਰਾਈਵ ਵਾਸਤੇ ਸਾਰੇ ਇਕੱਠੇ ਹੋ ਕੇ ਲੱਗੇ ਪਿਆ ਇਹਨੂੰ ਪੂਰਾ ਕਰਨਾ ਹੈ

ਜਾ ਬੜੀ ਸੱਜਣ ਜੀ ਤੁਹਾਨੂੰ ਬੋਲੀ ਸੁਣਾਦੇ ਰਹੋ ਤੇ ਤੁਹਾਡਾ ਕੀ ਹੈ ਕਿਉਂਕਿ ਤੁਸੀਂ ਜਿਹੜੀ ਕੋਲਿਸ਼ਨ ਨਾਲ ਤੁਹਾਨੂੰ ਤੁਸੀਂ ਵਧੀਆ ਇਹ ਜਿਹੜਾ ਨਸ਼ੇ ਦਾ ਵਾਕਿਆ ਹੀ ਹਰਤਾ ਮਾਤੇ ਕਿਵੇਂ ਸਾਡੇ ਨੌਜਵਾਨ ਪੰਜਾਬੀ ਨੌਜਵਾਨ ਜਾਨੀ ਬੰਦੀ ਦੀ ਕੰਦਨੀ ਕੀਤੀ ਕਰੂ ਆ ਕਰੋ ਕਿੰਨਾ ਵੀ ਠੀਕ ਹੈ ਜਿੰਨਾ ਕਰਦੇ ਦੇਖੋ ਸਾਰਾ ਕੁਝ ਸਾਨੂੰ ਕੱਲਾ ਆਇਆ ਨਹੀਂ ਕਿ ਨਸ਼ਾ ਛਡਾ ਦਿਓ ਅਸੀਂ ਨਸ਼ਾ ਕਿਉਂ ਲੈਂਦੇ ਆ ਜਾਂ ਗਲਤ ਪਾਸੇ ਲੜ ਕੇ ਕਿਉਂ ਪੈਂਦੇ ਆ ਜਦੋਂ ਡਿਪਰੈਸ਼ਨ ਕੋਈ ਕੰਮ ਨਹੀਂ ਕੋਈ ਜੋਬ ਨਹੀਂ ਕੋਈ ਕਿੱਤਾ ਨਹੀਂ ਕੋਈ ਹੋਰ ਨਹੀਂ ਬੰਦਾ ਉਸ ਪਾਸੇ ਵੱਲ ਜਾਂਦਾ ਹੈ ਅਸੀਂ ਇਹ ਸਾਡੀ ਭਾਰਤੀ ਕਰੀਏਸ਼ਨ ਆਫ ਜੌਬਸ اور ਜਿਵੇਂ ਮੈਂ ਕਹਿਆ ਭੀ 33% 35% ਐਵੇਂ ਨਹੀਂ ਇਸ ਲਈ ਕਿ ਉਹਨਾਂ ਨੂੰ ਉੱਥੇ ਥਾਂ ਮਿਲੇ ਨੌਕਰੀਆਂ ਚ ਥਾਂ ਮਿਲੇ ਇਹ ਸਾਰੀਆਂ ਵਾਸਤੇ ਸੀ ਕੀਤਾ ਸੀ ਨਸ਼ੇ ਦੇ ਡਟ ਕੇ ਖਿਲਾਫ ਹਾਂ ਮੈਂ ਖੁਦ ਮੰਤਰੀ ਹੁੰਦੀ ਹੋਈ ਨੇ ਕਈ ਪਿੰਡਾਂ ਦੇ ਵਿੱਚ ਜਾ ਕੇ ਸੀ ਵਾਕਿਆ ਦਾ ਠੇਕੇ ਚਕਵਾਏ ਜਿਹੜੇ ਕਿ ਪਿੰਡਾਂ ਦੇ ਵਿੱਚ ਰੱਖੇ ਬੇ ਸੀਗੇ ਲੇਕਿਨ ਇਹਦੇ باوجود ਸਾਡੇ ਜਿਵੇਂ ਨਸ਼ੇ ਜਿਹੜੇ ਹੁਣ ਮਾੜੇ ਰੂਸ਼ੇ ਆ ਗਏ ਜਾਨਲੇਵਾ ਨਸ਼ੇ ਇੱਕ ਇੱਕ ਜਾਨ ਸ਼ਾਇਦ ਬਚਾਉਣ ਵਾਲੇ ਨਸ਼ੇ ਆ ਅਸੀਂ ਜਾਨਲੇਵਾ ਨਸ਼ੇ ਚਾਹੇ ਉਹ ਚਿੱਟਾ ਹੋਵੇ ਚਾਹੇ ਸਿੰਥੈਟਿਕ ਹੋਵੇ ਕਿਤੇ ਡਟ ਕੇ ਖਿਲਾਫ ਹਾਂ ਸਾਡੇ ਸਮੇਂ 'ਚ ਵੀ ਇੱਕ ਸਾਡੇ ਮੁਖੀਆ ਨੇ ਗਲਤੀ ਕੀਤੀ ਸੀ ਦਮਦਮਾ ਸਾਹਿਬ ਗੁੱਟਕਾ ਸਾਹਿਬ ਚੱਕ ਕੇ ਕਿਹਾ ਸੀ ਮੈਂ 4 ਹਫ਼ਤੇ 'ਚ ਬੰਦ ਕਰ ਦੂੰਗਾ ਮੈਨੂੰ ਵੀ ਨਾਲ ਖੜਾਉਣਾ ਚਾਹੁੰਦੇ ਸੀ ਮੈਂ ਡਿਪਟੀ ਸੀਐਮਸੀ ਮੈਂ ਨਾਲ ਨਹੀਂ ਖੜੀ ਤੁਹਾਡੇ ਕੋਲ ਫੋਟੋ ਆਦਿ ਵੀ ਪਈਆਂ ਹੋਣਗੀਆਂ ਲੇਕਿਨ ਉਹਨੂੰ ਲੋਕਾਂ ਨੇ ਵੀ ਸਜ਼ਾ ਦਿੱਤੀ ਉਹਨੂੰ ਸਾਡੇ ਪੰਜਵੇਂ ਤੱਕਦ ਨੇ ਵੀ ਸਜ਼ਾ ਦਿੱਤੀ ਅੱਜ ਉਹ ਕਿੱਥੇ ਬੈਠੇ ਐ ਦੇਖ ਲਿਆ ਤੁਸੀਂ ਜਾ ਕੇ ਘਰਤ ਵਾਲਿਆ ਇਸ ਲਈ ਸਾਡੀ ਪਾਰਟੀ ਡਟ ਕੇ ਨਸ਼ਿਆਂ ਦੇ ਵਾਸਤੇ ਪਰ ਅਸੀਂ ਇਹ ਡਰਾਮਾ じゃ ਨਹੀਂ ਕਰਦੇ ਛੜਾ ਦਿਓ ਮਰਦੇ ਫਿਰਦੇ ਐ ਕਹਤਾ ਪ੍ਰੈਕਟੀਕਲੀ ਸਾਡਾ ਇੱਕ ਬਤੌਰ ਭੈਣਾ ਬਤੌਰ ਮਾਵਾ ਸਾਡਾ ਫਰਜ ਆ ਸਾਡੀ ਪਾਰਟੀ ਸਾਡੀ ਸੋਹਣੀਆਂ ਜੀ ਕਮਾਨ ਐ ਅਸੀਂ ਇਸ ਤੇ ਡਟ ਕੇ ਪਹਿਰਾ ਦੇਵਾਂਗੇ ਤੇ ਛੜਾਉਣ ਵਾਲੇ ਪਾਸੇ ਬੈਠ ਗਏ 14 ਤਕਰੀਬਨ ਸਰਦਾਰ ਜੀ ਜੀ ਚਾਰ ਹਫ਼ਤੇਾਂ ਚ ਤੁਸੀਂ ਖੁਦ ਸੋਚੋ ਆ ਕੇ ਉਹਦੇ ਸਾਹਮਣੇ ਸੀ ਸੌਰੀ ਤੁਸੀਂ ਆਪ ਸੋਚੋ ਆਕੇ ਕਿਉਂ ਅਸੀਂ ਗਲਤ ਗੱਲ ਕਰੀਏ ਕਿਵੇਂ ਕਰਦੂ ਕੋਈ 4 ਹਫ਼ਤੇ ਚ ਬੰਦ ਬੰਦਾ ਮੈਂ ਕਿਉਂ ਨਹੀਂ ਨਾਲ ਖੜੀ ਮੈਂ ਐਸੇ ਕਰਕੇ ਨਾਲ ਨਹੀਂ ਖੜੀ ਕਿੰਨੇ 4 ਹਫ਼ਤੇ ਅੱਜ ਸਿੱਖ ਕਹਿੰਦੇ ਆ ਕਿ ਬੰਦ ਕਰ ਦਿਆਂਗੇ ਭਾਵੇਂ ਅਸੀਂ ਉਹ ਜੇ ਰੂਲ ਬਣਾਏ ਕਾਂਗਰਸ ਪਾਰਟੀ ਵਿੱਚ ਨਸ਼ਾ ਵੇਚਣ ਵਾਲਿਆਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾਣੀਆਂ ਅਸੀਂ ਬਣਾਏ ਉਹ ਨਸ਼ਾ ਰੋਕਣ ਵਾਸਤੇ ਬਣਾਏ ਸੀ ਨਾ ਲੇਕਿਨ 4 ਹਫ਼ਤੇ ਟਾਈਮ ਦੇਣਾ ਤੇ 4 ਹਫ਼ਤੇ ਵਿੱਚ ਫਿਰ ਕੁਝ ਹੋ ਵੀ ਨਹੀਂ ਸਕਿਆ ਕਰ ਵੀ ਨਹੀਂ ਸਕੇ ਤੇ ਸੌ ਫਾ ਰਹੇ ਆ ਉਹਦੇ ਦੇ ਖਲਾਫ ਸੀ ਮੈਂ ਦਾਖਲਾਤ ਸਿਰੀ ਹਮਾਏ ਮੈਂ ਤੁਹਾਨੂੰ ਦੱਸਦਾ ਕਿ ਕੇਸਰੀ ਬਾਜ ਜੀ ਤਾਂ ਇਹ ਵੀ ਕਹਿੰਦੇ ਸੀ ਕਿ ਜਦੋਂ ਸਾਡੀ ਸਰਕਾਰ ਬਣ ਗਈ ਉੱਥੋਂ ਦੇਥੇ ਤੋਂ ਪੈਸਾ ਇੰਨਾ ਜੂ ਭਲਾਨੇ ਸਾਥੋਂ ਪੈਸਾ ਇੰਨਾ ਜੂਗਾ ਪਹਿਲੇ 8000 ਨਹੀਂ ਦੇਵਾਂਗੇ ਇੱਕ ਇੱਕ ਹਜ਼ਾਰ ਅਵੇਦੀ ਪੈਨਸ਼ਨ ਇੱਕ ਇੱਕ ਹਜ਼ਾਰ ਕੋਰਾ ਝੂਠ ਉੱਥੇ ਕੰਪੀਟੀਸ਼ਨ ਹੈ ਦੇਖੋ ਕਿਤਾ ਸਰਕਾਰ ਉੱਪਰਲੀ ਹੈ ਇੱਕ ਥੱਲੇ ਵਾਲੀ ਹੈ ਬੜੇ ਮੀਆਂ ਸੋ ਬੜੇ ਮੀਆਂ ਛੋਟੇ ਮੀਆਂ ਸੁਭਾਨ ਅੱਲਾਹ ਇਹ ਦੋਨੋਂ ਬੈਠੇ ਬਾਦੇ ਕਰਨਾ ਚ ਗਰੰਟੀਆਂ ਫਲ ਨਹੀਂ ਹੈ ਗਰੰਟੀਆਂ ਦੇ ਲਾਭ ਜੀ ਨਵੇਂ ਲੈ ਕੇ ਆਏ ਨੇ ਮੈਂ ਤਾਂ ਇਹ ਵੀ ਮੰਗ ਕਰਦੀਆਂ ਆਪਦੀ ਪਾਰਟੀ ਤੋਂ ਵੀ ਤੋਂ ਤੋਂ ਵੀ ਸਾਰਿਆਂ ਤੁਸੀਂ ਜਰੀਏ ਕਰਾਂਗੇ ਸਰਕਾਰਾਂ ਤੋਂ ਮੰਗ ਕੇ ਗਰੰਟੀ ਦਾ ਇੱਕ ਨਾਂ ਨਾ ਰੱਖਿਆ ਜਾਵੇ ਗਰੰਟੀ ਨੂੰ ਲੀਗਲ ਪੋਜੀਸ਼ਨ ਦਿੱਤੀ ਜਾਵੇ ਜੇ ਕੋਈ ਵਿਅਕਤੀਗਤ ਗਰੰਟੀ ਕਰਦਾ ਜਿਵੇਂ ਕਹਿੰਦਾ ਮੋਦੀ ਗਰੰਟੀ ਕੇਜਰੀਵਾਲ ਗਰੰਟੀ ਫਿਰ ਤਾਂ ਨਿੱਜੀ ਉਹਨਾਂ ਤੋਂ ਪੂਰਾ ਕਰਾਇਆ ਜਾਵੇ ਜੋ ਪੂਰਾ ਨਹੀਂ ਕਰਦੇ ਗਰੰਟੀ ਮੀਨਸ ਗਰੰਟੀ ਆਪ ਸਬਾਨ ਲੈਣ ਜਾਂਦੇ ਗਰੰਟੀ ਹੁੰਦੀ ਹੈ ਤੇ ਜੇ ਕੋਈ ਪਾਰਟੀ ਕਰਦੀ ਉਹ ਪਾਰਟੀ ਪੂਰੀ ਕਰੇ ये लोगों का ता ही विश्वास किया है कि असं झूठ बोलते हैं इस करके ना तो इन्होंने की थी है केजरीवाल जी, जी और अब मैं तो आप ही कहनी मैं नहीं कहती किसी तो के बारे में माड़ा सोचा आप ही रब सजा दे हैं उसी नशा बचाओ इन्होंने बंद कर नशा बची बैठे हाँ ये बच्ची तो रह गया ਔਰਤਾ ਦੀਆਂ ਆਵਾਜ਼ ਕਿਸੇ ਨਹੀਂ ਦੇਖੋ ਐ ਇਹ ਨਹੀਂ ਕਹਿ ਸਕਦੇ ਆਈ ਕਾਂਟ ਸੇ ਕਿਸੇ ਤਰ੍ਹਾਂ ਤੇ ਪਿੰਪੁਆਇੰਟ ਕਰਕੇ ਕਹਾ ਕਿ ਸਾਡੀਆਂ ਔਰਤਾ ਵਿੱਚ ਹੈ ਹੀ ਨਹੀਂ ਕੋਈ ਬ੍ਰਾਈ ਹੁੰਦੀ ਹੈ ਬ੍ਰਾਈ ਦੇ ਕੱਪ ਵਿੱਚ ਕਿਸੇ ਤਰ੍ਹਾਂ ਦੀ ਬ੍ਰਾਈ ਵਿੱਚ ਲੇਕਿਨ ਜ਼ਿਆਦਾਤਰ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਲੋਕ ਨੇ ਜ਼ਿਆਦਾਤਰ ਮੇਲ ਤੇ ਵਿੱਚ ਕਈ ਥਾਂ ਤੇ ਫੀਮੇਲ ਵੀ ਹੁੰਦੀਆਂ ਸਮਝਦੇ ਮੈਂ ਕਹਿੰਦੀ ਫੀਮੇਲ ਹੋਵੇ ਕੱਲੀ ਮੈਂ ਪ੍ਰਸਾਦਚਾ ਕਰਨ ਲਈ ਨਹੀਂ ਖੜੀ ਹੋਈ ਮੈਂ ਇਸ ਵਕਤ ਤੇ ਵੀ ਕਹਿੰਦੀ ਆ ਕਿ ਚਾਹੇ ਫੀਮੇਲ ਹੋਵੇ ਚਾਹੇ ਮੇਲ ਹੋਵੇ ਜਿਹੜਾ ਕੋਈ ਐਂਟੀ ਸੋਸ਼ਲ ਕਰਾਈਮ ਦਾ ਇਹ ਨਸ਼ੇ ਦਾ ਜਾਕਸਿਲਾ ਇਹ ਨੂੰ ਸ਼ਾਇਦ ਹੁੰਦਾ ਅਸੀਂ ਡਾਕਟਰ ਕੋਲ ਤੇ ਕਲਾ ਤਾਂ ਇਸ ਪਾਣੀ ਦਾ ਆਉਂਦਾ ਸੀ ਸੋਹਣੇ ਦਾ ਇਸ ਪਾਣੀ ਦੇ ਕਿਤਾਬਾਂ ਦੇ ਦੋ ਦੇ ਇਸ ਕਰਦੇ ਸਪਾ ਇਹ ਇਧਰ ਦੇ ਪਾਸੇ ਥੋੜਾ ਜਿਹਾ ਘੱਟ ਹੁੰਦਾ ਨਹੀਂ ਗਾਲ ਸੀ ਗਾਲ ਸੀ ਹੈ ਵੀ ਇੱਕ ਤਾਂ ਮਿਲਦਾ ਨਹੀਂ ਕਾਗਜ਼ਾ ਕਿਉਂ ਹੈ ਯੂ ਕੈਨ ਸੀ ਕਿ ਐਸੇ ਦੋ ਦਿੱਤੀਆਂ ਫਰੀਦਕੋਟ 13 ਦੇ ਵਿੱਚੋਂ ਫਰੀਦਕੋਟ ਤੇ ਸ਼ਹਿਰ ਪਰ ਉositta ਦਿੱਤੀ ਹੈ ਮੈਨੂੰ ਕਿਸੇ ਪਾਰਟੀ ਦਾ ਨਾਮ ਲੈ ਕੇ ਦੇ ਸਕਦੇ ਹੋ ਆ ਜਿਹੜੇ ਹੈਗੇ ਮੈਂ ਦੇ ਕਿਹੜੇ ਆ ਕਿ ਉਹਦੇ ਨੇ 8 ਜੀ ਪੀ ਬੀ ਦੇ ਉੱਤੇ 13 ਐਮ ਪੀ ਹੈਗੇ ਐਚ ਵਾਲੇ ਮਾ ਨਾਲ ਦਿੱਤਾ ਇਹਨਾਂ ਨੇ ਆਮ ਆਦਮੀ ਪਾਰਟੀ ਚੋਂ ਸਕਾਲਾ ਬੜਾ ਸੀ ਕਿਹਦੇ ਦਿੱਤੇ ਇਹਨਾਂ ਨੂੰ ਦੱਸੋ ਬਈ ਸਰਪੰਚ ਨੂੰ ਬਹੁਤ ਕੋਈ ਨਾ ਜੇ ਕਿਹਾ ਕਿ ਭਾਜਪਾ ਦੇ ਲਾਗੇ ਨਹੀਂ ਆਵਾਮੀ ਪਾਰਟੀ ਦੇ ਲਾਗੇ ਦੱਸੋ ਇੱਕ ਇੱਕ ਹਜ਼ਾਰ ਦੀ ਗੱਲ ਨਹੀਂ ਤੁਸੀਂ ਵੀ ਆਪਣੇ ਨਾਗਰਿਕ ਆਦੇ ਵਿੱਚ 1 ਲੱਖ ਪ੍ਰਤੀ ਸਾਲ ਹੋਰ ਤੁਹਾਨੂੰ ਕੀ ਗੱਲ ਕਰਨੀ ਕਿ ਖਲਕੇ ਥੇ ਰਹਿਣ ਨੂੰ ਇਹ ਦਿੱਤਾ ਅਸੀਂ ਤਾਂ ਨਹੀਂ ਦੇਵਾਂਗੇ ਨਹੀਂ ਆ ਦਿੱਤਾ ਹੈ ਹਿਮਾਚਲ ਦੇ ਵਿੱਚ ਅਸੀਂ ਤੁਹਾਡੇ ਸਾਹਮਣੇ ਮੈਂ ਦੋ ਸਟੇਟਾਂ ਦਾ ਕੰਪੈਰੀਸ਼ਨ ਕੀਤਾ ਹੈ ਇਹਨਾਂ ਨੇ ਹਜ਼ਾਰ ਕਿਹਾ ਪੰਜਾਬ 'ਚ ਦੇਵਾਂਗੇ ਦਿੱਤਾ ਨਹੀਂ ਅੱਜ ਵਾਕਿਆ ਦਾ 32 ਮਹੀਨੇ ਹੋ ਗਏ ਆ ਅਸੀਂ ਹਿਮਾਚਲ 'ਚ ਕਿਹਾ ਦੇਵਾਂਗੇ 1500 ਤੇ ਮਿਲਦੇ ਅੱਜ ਜਿਹੜਾ ਬੰਦਾ ਕੁਝ ਕਰਕੇ ਦਿਖਾ ਰਿਹਾ ਉਹ ਤੇ ਯਕੀਨਤਾ ਕਰਨਾ ਪਊਗਾ ਤੁਹਾਨੂੰ ਪੰਜੇਕਣਾ ਰਲਾ ਨਹੀਂ ਸਕਦੇ ਇਹੀ ਮੈਂ ਤਾਂ ਹੀ ਗੱਲ ਵਾਲਾ ਸ਼ੁਰੂ ਦੇ ਵਿੱਚ ਕਹੀ ਸੀ ਕਿ ਕਹਿੰਦੇ ਬਹੁਤ ਨੇ ਕਰਦੇ ਆ ਪੂਰਾ ਕੌਣ-ਕੌਣ ਆ ਇਹ ਤੁਸੀਂ মিডিਆ ਨੇ ਦੇਖਣਾ ਸਾਨੂੰ ਪਿਨ ਪੁਆਇੰਟ ਕਰਿਓ ਅਸੀਂ ਹਰ ਹਾਲ ਵਿੱਚ ਇਹ ਤਾਂ ਕਰਾਂਗੇ ਹੀ ਕਰਾਂਗੇ ਇਸ ਤੋਂ ਇਲਾਵਾ ਵੀ ਕਰਾਂਗੇ ਜੀ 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 ਇਹ ਵੀ ਗਾਰੰਟੀ ਆ ਉਹਨਾਂ ਦੇ ਫਾਰਮਟ ਦਾ 1 ਲੱਖ ਰੁਪਏ ਨਾਲੋਂ ਗਾਂਧੀ ਉਹ ਸਾਡੀ ਜਿਹੜੀ ਕਹਿਰੀ ਆ ਉਹਦੀ ਦਮਾਂ ਦੀ ਅਸੀਂ ਲਾਤੀ ਪਿਆ ਨਾ ਕਿ ਚੀਜ਼ਾਂ ਦੇ ਬਾਜ਼ਰ ਹੋਣ ਤੋਂ ਉਤਰਨ ਦੀ ਕਿੰਨਾ ਔਰਤਾਂ ਨੂੰ ਤੇ ਔਰਤਾਂ ਚਾਹ ਰਿਹਾ ਜਾਂਦੀ ਹੈ ਇਸੇ ਦਾ ਜਵਾਬ ਹੁਣ ਮੈਨੂੰ ਨਾਲ ਗੱਲ ਕਰ ਰਹੇ ਸੀਗੇ ਤੁਹਾਨੂੰ ਦਿੰਦੇ ਆ ਇਹ राहुल जी ने ये बहुत साफ कहा है कि जो कॉरपोरेट का कर्जा 16 लाख करोड़ का माफ़ हुआ वो भी तो माफ हुआ ना वो भी हमारे बजट से आया ना तो वो पैसा हम वंचितों को और महिलाओं को देंगे जिससे उनकी जिंदगी अच्छी हो और अर्थव्यवस्था के पहिए में वो पैसा पहुंचे ये नहीं कि केवल कॉरपोरेट को सोलह लाख करोड़ रुपए देकर हमने कर्जा माफ कर दिया उससे तो देश में किसी को कोई फायदा नहीं होगा ਇਤਿਹਾਸਿਕ ਵਾਰ ਇਸ ਬਾਤ ਚੁੱਕਿਆ ਕਿ ਯੋਗ ਜੀ ਨੇ ਬੜੀ ਦਿੱਤੀ ਹੈ ਪਰ ਉਸੇ ਇੱਕੀਵਾਰ ਦੀ ਪਾਰਟੀ ਨਾਲ ਤੁਸੀਂ ਸੈਂਟਰ ਦੇ ਵਿੱਚ ਅਲਾਈਸ ਕੀਤਾ ਕੀਤਾ ਮੈਨੇਜ ਕਰੋਗੇ ਮੈਂ ਇਸ ਕਰਕੇ ਕਹਿ ਰਹੀ ਹਾਂ ਦੋ ਇਸ਼ੂ ਹੈ ਇੱਕ ਇਸ਼ੂ ਹੈ ਦੇਸ਼ ਬਚਾਉਣਾ ਸੰਵਿਧਾਨ ਬਚਾਉਣਾ ਜਿਵੇਂ ਕਹਿੰਦੇ ਪਹਿਲਾਂ ਵੱਡੀ ਲੜਾਈ ਲੜਦੀ ਹੈ ਲੜਦੇ ਆ ਉਸ ਵਿੱਚ ਸਾਰੇ ਅਸੀਂ ਇਕੱਠੇ ਹੈਗੇ ਆ ਲੇਕਿਨ ਕੁਝ ਸਟੇਟਾਂ ਜਿਵੇਂ ਸਪੈਸ਼ਲੀ ਪਾਰਟੀ ਕੁਲ ਉਸ ਪੰਜਾਬ ਦੀ ਗੱਲ ਕਰਦੇ ਆ ਇੱਥੇ देयर आर ਸੋ ਮੈਨੀ ਡਿਫਰੈਂਸ ਸਾਡੇ ਲੋਕਲ ਇਸ਼ੂ ਹੈਗੇ ਨੇ ਲੇਕਿਨ ਸਾਡੇ ਇੱਥੇ ਚਾਹੇ ਉਹਨਾਂ ਦੇ ਜਿੱਤ ਕੇ ਜਾਂਦੇ ਤਾਂ ਸਾਡੇ ਜਿੱਤ ਕੇ ਜਾਂਦੇ ਆ। ਉੱਥੇ ਜਾ ਕੇ ਜਿਹੜਾ ਉਹਨਾਂ ਨੈਸ਼ਨਲ ਲੈਵਲ ਤੇ ਸਾਡੇ ਨਾਲ ਹਾਂ ਭਰੀ ਐ ਖੜੀ ਐ ਪਾਰਟੀ ਉਹਨਾਂ ਦੀ। ਉਸ ਪਾਸੇ ਉਹ ਬੀਜੇਪੀ ਵਾਲੇ ਜਿਹੜੇ ਹੈਗੇ ਆ ਉਹਨਾਂ ਨਾਲ ਦੀ ਉਹ ਕਾਂਗਰਸਤ ਹੋਣਗੇ। ਇੱਥੇ ਜਿਵੇਂ ਹੈਗੇ ਨੇ ਸਾਡੇ ਕਿ ਸਾਡੇ ਮਾਮਲੇ ਆ ਜੋ ਕੁਛ ਹੋਰ ਕਰ ਰਹੇ ਆ ਉਹਦੇ ਤੇ ਅਸੀਂ ਆਪੋਜੀਸ਼ਨ ਪਾਰਟੀਆਂ ਦਾ ਸਾਡਾ ਕੁਛ ਕਰਨਾ ਪੰਡਦਾ ਫਰਜ਼। ਅਗਰ ਮੈਂ ਤਾਂ ਸਮਝਦੀ ਆ ਕਿ ਛੇ ਇਲਾਕੇ ਬਣਾਉਣੇ ਚਾਹੀਦੇ ਸੀ। ਅੱਛਾ ਵਾਤਾਵਰਣ ਬਣਾਉਣਾ ਚਾਹੀਦਾ ਸੀ। ਤੁਹਾਨੂੰ ਯਾਦ ਹੋਊ ਕਿ ਮੈਂ ਬੋਲਦੀ ਦੇਖਿਆ ਕਿ ਮੈਂ ਵਿਧਾਨ ਸਭਾ ਦੇਖਣਾ ਨਹੀਂ ਜਾਂਦੀ, ਦੇਖਣ ਨਹੀਂ ਜਾਂ ਉੱਥੇ ਇਹ ਵਾਤਾਵਰਨ ਨਹੀਂ ਪੈਦਾ ਕਰਨੇ ਚਾਹੀਦੇ ਸੀ ਇੱਥੇ ਮੈਂ ਰਜਿੰਦਰ ਕੌਰ ਦਾ ਹਜ਼ਾਰਾਂ ਰਜਿੰਦਰ ਕੌਰ ਆਉਣਗੇ ਆ ਸਵਾਲ ਇੱਕ ਕੁਰਸੀ ਤੇ ਇੱਕ ਸਟੇਟਸ ਦਾ ਹ ਇਹ ਸਾਨੂੰ ਜਿਹੜਾ ਮੇਨਟੇਨ ਕਰਕੇ ਰੱਖਣਾ ਪੈਂਦਾ ਹੈ ਚਾਹੇ ਉਹ ਉਹਦੀ ਪਹਿਲ ਸੀਐਮ ਹੀ ਕਰਦੇ ਹੁੰਦੇ ਆ ਸਾਡਾ ਉਹ ਜਿਹੜਾ ਹੈਗਾ ਕਿਰਕਰਾ ਹੋਇਆ ਇਹਦੇ ਕਰਕੇ ਸਾਡੇ ਡਿਫਰੈਂਸਸ ਆਫ ਕਾਫੀ ਬੰਦੇ ਆ ਚ ਆ ਗਏ ਜਿਹਦੇ ਕਰਕੇ ਪੰਜਾਬ ਚ ਨਹੀਂ ਹੋ ਸਕਿਆ ਲੜ ਰਹੇ ਆ ਲੜ ਕੇ ਤਾਂ ਇਹ ਇਸ ਪਾਸੇ ਦੀ ਆਉਟ ਆਇਆ ਇਸ ਪਾਸੇ ਦੀ ਉੱਥੇ ਨੈਸ਼ਨਲ ਪੱਧਰ ਤੇ ਜੋ ਹੈਗਾ ਉੱਥੇ ਸਬਰਤਨ ਲੈਣਾ ਹੀ ਲੈਣਾ ਪਰ ਕੋਈ ਧਿਆਨ ਦੇ ਵਿੱਚ ਫੈਸਲਾ ਮੈਂ ਤਾਂ ਕਹਿੰਦੀ ਆ ਵੀ ਸਾਡੇ ਕੋਲੇ ਜਿਹੜੇ ਸਾਨੂੰ ਛੱਡ ਕੇ ਬਾਕੇ ਸੀ ਉਹ ਵੀ ਵਾਪਸ ਆ ਗਏ ਤੇ ਅਜੇ ਆਉਣ ਵਾਲੇ ਦਿਨਾਂ ਦੇ ਦੇਖਿਓ ਆ ਕੇ ਆ ਕੇ ਦੇਖੀ ਹੁੰਦਾ ਹੈ ਕਿ ਕੌਣ-ਕੌਣ ਆਉਂਦੇ ਆ ਇਹ ਆ ਜਾ ਵੈਲਕਮ ਕਰਦੇ ਆ ਲੇਕਿਨ ਬਹੁਤ ਸਾਰੀ ਲੈਂ ਲੱਗੀ ਵੀ ਆ ਇੱਥੇ ਹੀ ਘਰਾਂ ਨਾਲੇ ਖੜੇ ਨਾਲ ਮੈਂ ਅੱਜ ਨਾਂ ਨਹੀਂ ਲੈਂਦੀ ਭਗਤ ਸਿੰਘ ਜੀ ਤੋਂ ਪੁੱਛਦੇ ਆ ਕਿ ਨਾਂ ਮੰਦੇ ਆ ਉਹਨਾਂ ਦੇ ਪਰਿਵਾਰ ਚੋਂ ਵੀ ਕੋਈ ਨਾ ਕੋਈ ਅਸੀਂ ਕਦੇ ਦਿਨਾਂ ਸ਼ਰਨ ਕਰਵਾ ਰਹੇ ਸੀ ਹੋ ਗਿਆ ਜੀ ਮੈਨੂੰ ਛੁੱਟੀ ਦੇਓਗੇ ਜੀ ਥੈਂਕ ਯੂ ਥੈਂਕ ਯੂ ਥੈਂਕ ਯੂ ਸੋ ਮਚ ਥੈਂਕ ਯੂ ਸੋ ਮਚ ਜੇ ਖੁੱਲਾ ਮਨ ਹੁੰਦਾ ਬੈਠਣਾ ਸਹੀ ਕੰਮ ਕਰਦਾ